16 ਜਨਵਰੀ ਤੇ 17 ਜਨਵਰੀ ਦੀ ਇੰਟਰਵਿਨਿੰਗ ਨਾਈਟਰ ਨੂੰ ਬਖਸ਼ੀ ਟਰੈਵਲਰ ਨਕੋਦਰ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ ਜਿਸ ਨੂੰ ਪਹਿਲਾਂ ਜਿਹੜਾ ਮਨੀਸ਼ ਬਖਸ਼ੀ ਨਾਮ ਦਾ ਇੱਥੇ ਜੋ ਟਰੈਵਲ ਏਜੰਟ ਹੈ ਉਸ ਨੂੰ 11 11 25 ਨੂੰ ਇੱਕ ਐਕਸਟਰਸ਼ਨ ਕਾਲ ਆਈ ਸੀ ਫੋਰਨ ਦੇ ਨੰਬਰ ਤੋਂ WhatsApp ਕਾਲ ਸੀ ਜਿਸ ਦੇ ਵਿੱਚ ਉਸ ਤੋਂ ਫਰौती ਦੀ ਮੰਗ ਕੀਤੀ ਗਈ ਸੀ ਤਾਂ ਉਸ ਤੇ ਮਕਦਮਾ ਨੰਬਰ ਜਿਹੜਾ ਹੈਗਾ ਮਕਦਮਾ ਦਰਜ ਕਰਕੇ ਤਤਤੀਸ਼ ਅਮਲ ਚੱਲ ਜਾਂਦੀ ਜਾ ਰਹੀ ਸੀ ਉਸ ਤੋਂ ਬਾਅਦ 16 ਤੇ 17 ਜਨਵਰੀ ਨੂੰ ਬਖਸ਼ੀ ਟਰੈਵਲਰ ਦੇ ਉੱਪਰ ਰਾਤ ਨੂੰ ਤਿੰਨ ਨੌਜਵਾਨਾਂ ਨੇ ਆ ਕੇ 8-9 ਰਾਉਂਡ ਜਿਹੜੇ ਹੈਗੇ ਫਾਇਰਿੰਗ ਕੀਤੀ ਸੀ ਤਾਂ ਜਿਸ ਦੇ ਵਿੱਚ 13 ਨੰਬਰ ਮਕਦਮਾ ਜਿਹੜਾ ਕਿ 18 ਜਨਵਰੀ 2026 ਨੂੰ ਅਸੀਂ ਦਰਜ ਕਰਕੇ ਇਹਦੀ ਤਫ਼ਤੀਸ਼ ਜਿਹੜੀ ਹੈਗੀ ਕਰ ਰਹੇ ਸੀ ਜਿਹਦੇ ਵਿੱਚ ਵੱਖ-ਵੱਖ ਟੀਮਸ ਜਿਹਨੇ ਮੇਰੇ ਵੱਲੋਂ ਗੱਠ ਤੇ ਕੀਤਿਆਂ ਗਈਆਂ ਸੀ ਜਿਨ੍ਹਾਂ ਦੇ ਵਿੱਚ ਡੀਐਸਪੀ ਓਂਕਾਰ ਸਿੰਘ ਬਰਾੜ ਡੀਐਸਪੀ ਸਬਡਿਵੀਜ਼ਨ ਨਕੋਦਰ ਅਤੇ ਡੀਐਸਪੀ ਇਨਵੈਸਟੀਗੇਸ਼ਨ ਇੰਦਰਜੀਤ ਸਿੰਘ ਸੈਣੀ ਤੇ ਇਨਸਪੈਕਟਰ ਸਾਡੇ ਸੀਆਈਏ ਇਨਸਪੈਕਟਰ ਪੁਸ਼ਪ ਵਾਲੀ ਜੋ ਸੀਆਈ ਇਨਸਪੈਕਟਰ ਸਾਡੇ ਇਨਚਾਰਜ ਨੇ ਐਂਡ ਸਬ ਇਨਸਪੈਕਟਰ ਹਰਮਿੰਦਰ ਸਿੰਘ ਐਸਐਚਓ ਸਿਟੀ ਨਕੋਦਰ ਸਬ ਇਨਸਪੈਕਟਰ ਦਲਬਾਖ ਸਿੰਘ ਐਸਐਚਓ ਸਦਰ ਨਕੋਦਰ ਤੇ ਇਹਨਾਂ ਦੀਆਂ ਜਿਹੜੀਆਂ ਟੀਮਜ਼ ਗੱਠਿਤ ਕੀਤੀਆਂ ਗਈਆਂ ਸੀ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਏਜੀਟੀਐਫ ਦੀਆਂ ਟੀਮਜ਼ ਵੀ ਸਾਨੂੰ ਜੜੀਆਂ ਗਿਆ ਨਾਲ ਡਿਪਲੋਏ ਕੀਤੀਆਂ ਸੀ ਤਾਂ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈ ਗਿਆ ਅਸੀਂ ਇਹ ਸਾਰੀ ਅਸੀਂ ਕਾਰਵਾਈ ਨੂੰ ਅੱਗੇ ਲੈ ਕੇ ਜਾ ਰਹੇ ਸੀ ਤਫਤੀਸ਼ ਨੂੰ ਅੱਜ ਸਾਡੇ ਮਾਰਨਿੰਗ ਦੇ ਵਿੱਚ ਪੁਲਿਸ ਪਾਰਟੀ ਜਿਹਦੇ ਵਿੱਚ ਸਬ ਇੰਸਪੈਕਟਰ ਹਰਮਿੰਦਰ ਸਿੰਘ ਐਸ ਐਚ ਓ ਸਿਟੀ ਨਕੋਦਰ ਜਿਨ੍ਹਾਂ ਦੇ ਨਾਲ ਐਸ ਸੀ ਰੂਪ ਸਿੰਘ ਤੇ ਨਾਲ ਇਹਨਾਂ ਦੇ ਕੁਲਦੀਪ ਤੇ ਸੰਤੋਖ ਸਿੰਘ ਇਹ ਸਾਰੀ ਟੀਮ ਜਿਹੜੀਆਂ ਏਰੀਆ ਦੇ ਵਿੱਚ ਮੌਜੂਦ ਸੀ ਜਿਨ੍ਹਾਂ ਦੇ ਪਾਸ ਸੀਕ੍ਰਟ ਇਨਫੋਰਮੇਸ਼ਨ ਇੱਕ ਰਿਸੀਵ ਹੁੰਦੀ ਹੈ ਕਿ ਜਿਨ੍ਹਾਂ ਨੇ 16 ਤਰੀਕ ਤੇ 17 ਤਰੀਕ ਦੀ ਰਾਤ ਨੂੰ ਫਾਇਰਿੰਗ ਕੀਤੀ ਸੀ ਉਹ ਕਯੂਜ਼ਡ ਇਸ ਏਰੀਆ ਦੇ ਵਿੱਚ ਐਕਟਿਵ ਨੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਦੀ ਤਾਕਤ ਦੇ ਵਿੱਚ ਜਿਹੜੀ ਹੈਗੀ ਹੈ ਆਏ ਹੋਏ ਨੇ ਅਜਿਥੇ ਪੁਲਿਸ ਪਾਰਟੀ ਵੱਲੋਂ ਸਾਡੇ ਇਸ ਡੀਐਸਪੀ ਸਾਡੇ ਹੰਕਾਰ ਸਿੰਘ ਬਰਾੜ ਤੇ ਡੀਐਸਪੀ ਅਨਰਜੀਤ ਸਿੰਘ ਤੇ ਸਾਡੇ ਸਾਰੀਆਂ ਟੀਮਾਂ ਨੇ ਇਸ ਏਰੀਆ ਨੂੰ ਐਮਬੁਸ਼ ਕੀਤਾ ਹੋਇਆ ਸੀ ਏਰੀਆ ਦੇ ਵਿੱਚ ਇਹ ਜਦੋਂ ਦੋਸ਼ੀ ਜਿਹੜੇ ਹੈਗੇ ਨੇ ਸ਼ੱਕੀ ਵਿਅਕਤੀ ਇੱਥੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਇਹਨਾਂ ਕੋਦਰ ਤੋਂ ਚੱਕ ਮੰਗਲਾਨੀ ਸਾਈਡ ਜਿਹੜਾ ਹੈਗਾ ਰੋਡ ਹੈਗਾ ਇੱਕ ਬੇਵਾਦ ਕਲੋਨੀ ਹੈਗੀ ਜਿੱਥੇ ਇਹ ਆਪਣੇ ਹੋਰ ਸਾਥੀਆਂ ਦੀ ਵੇਟ ਕਰਨ ਦੀ ਤਾਕ ਦੇ ਵਿੱਚ ਖੜੇ ਸੀ ਤਾਂ ਜਿਨ੍ਹਾਂ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੀ ਬਚਾਅ ਦੀ ਖਾਤਰ ਜਦੋਂ ਫਾਇਰਿੰਗ ਕੀਤੀ ਗਈ ਤਾਂ ਇੱਕ ਦੋਸ਼ੀ ਜਿਹੜਾ ਹੈਗਾ ਇੰਜਰਡ ਹੋਇਆ ਉਹਦੀ ਲੱਤ 'ਤੇ ਗੋਲੀ ਲੱਗੀ ਹੈ ਜਿਹਦਾ ਨਾਮ ਅੰਕਿਤ ਹੈ ਵਾਸੀ ਲੁਧਿਆਣੇ ਦਾ ਜਿਹੜਾ ਤਸਦੀਕ ਹੋਇਆ ਐਂਡ ਦੂਜਾ ਇੱਕ ਹਰਿੰਦਰ ਗੁਪਤਾ ਜਿਹੜਾ ਨਾਂ ਦਾ ਇੱਕ ਦੋਸ਼ੀ ਸੀ ਉਹਦੀ ਜਿਹੜੀ ਲੱਤ ਹੈ ਮੋਟਰਸਾਈਕਲ ਦੇ ਵਿੱਚ ਉਹਦੀ ਜਿਹੜੀ ਫਸ ਜਾਂਦੀ ਹੈ ਤਾਂ ਉਹ ਲੱਤ ਜਿਹੜੀ ਆ ਗਈ ਹੈ ਫ੍ਰੈਕਚਰ ਹੋ ਗਈ ਤਾਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਹਸਪੀਟਲਾਈਜ਼ ਕਰਾਇਆ ਗਿਆ ਹੈ ਇਹਨਾਂ ਨੂੰ ਡਿਸਚਾਰਜ ਕਰਾ ਕੇ ਇਹਨਾਂ ਦੀ ਜਿਹੜੀ ਹੈਗੀ ਮਜੀਦ ਪੁੱਛਗਿਛ ਕਰਕੇ ਜਿਹੜੇ ਬਾਕੀ ਇਹਨਾਂ ਦੇ ਦੋਸ਼ੀ ਨੇ ਜਿਹੜੇ ਬਾਹਰੋਂ ਕੌਣ ਇਹਨਾਂ ਨੂੰ ਫੰਡਿੰਗ ਕਰ ਰਿਹਾ ਸੀ ਜਾਂ ਕਿਸ ਦੇ ਇਹ ਫਾਇਰਿੰਗ ਕਰਾਈ ਸੀ ਉਹਦੇ ਸਬੰਧੀ ਜਿਹੜੇ ਹੈਗੇ ਨੇ ਜਲਦੀ ਖੁਲਾਸੇ ਕੀਤੇ ਜਾਣਗੇ ਥੈਂਕ ਯੂ